ਮਾਂ ਨੂੰ ਪੁੱਛਦਾ ਧਰੂ ਜਿਹੜਾ ਹੈ, ਤੂੰ ਸਵਾਣੀ ਏ ਕਿ ਸਰੀਤਾ, ਭਾਵ ਤੂੰ ਰਾਣੀ ਏ ਕਿ ਤੂੰ ਇਹ ਨੌਕਰਾਣੀ ਏ ਜਿਹੜੇ ਤੇਰੇ ਪੁੱਤਰ ਦੇ ਨਾਲ ਇਹ ਵਿਹਾਰ ਕੀਤਾ। ਤੇ ਮਾਂ ਸੀ ਬੜੀ ਸਿਆਣੀ, ਉਹਨੇ ਜਿਹੜਾ ਗਿਆਨ ਦਿੱਤਾ ਉਹ ਗਿਆਨ ਆਧਾਰ ਬਣ ਗਿਆ ਭਗਤ ਧਰੂ ਦੇ ਜੀਵਨ ਦੇ ਵਿੱਚ। ਗਿਆਨ ਛੋਟਾ ਜੀ ਜਿਹੜਾ ਉਹ ਹੀ ਕੰਮ ਦੇ ਜਾਂਦਾ ਜੇ ਉਹਦੇ ਉੱਤੇ ਚੱਲੀਏ। ਤਾਂ ਉਹਨੇ ਕਿਹਾ ਬਈ ਹੈ ਤੇ ਮੈਂ ਰਾਣੀ ਆ, ਪਰ ਮੈਂ ਬੰਦਗੀ ਨਹੀਂ ਕੀਤੀ, ਜਿਸ ਕਰਕੇ ਮੇਰਾ ਮਿਲਿਆ ਹੋਇਆ ਰਾਜ ਖੁੱਸ ਗਿਆ। ਕਈ ਵਾਰੀ ਨਾ ਜੋ ਵੀ ਸਾਨੂੰ ਮਿਲਦਾ ਹੈ ਸੰਸਾਰ ਦੇ ਵਿੱਚ, ਇਹ ਇੱਕ ਤਾਂ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤੀ ਹੁੰਦੀ ਹੈ, ਪਰ ਇੱਕ ਮਨੁੱਖ ਦੀ ਭਾਗਸ਼ੈਲੀ ਜਿਹੜੀ ਹੁੰਦੀ ਹੈ ਨਾ, ਉਹਦੀ ਪਰਾਲਬਧ ਉਹਨੂੰ ਕਹਿੰਦੇ ਨੇ। ਭਾਗਸ਼ੈਲੀ ਦੇ ਵਿੱਚ ਲਿਖਿਆ ਹੁੰਦਾ ਹੈ, ਭਾਗ ਦੇ ਵਿੱਚ ਜਿਹੜੀ ਚੀਜ਼ ਹੈ ਉਹ ਮਨੁੱਖ ਕੋਲ ਕਿਸੇ ਨਾ ਕਿਸੇ ਸਬੱਬ ਕਰਕੇ ਆਪੇ ਆ ਜਾਂਦੀ। ਤੇ ਭਾਗ ਕਾਹਦੇ ਨਾਲ ਬਣਦੇ ਨੇ? ਭਾਗ ਬਣਦੇ ਨੇ ਦੋ ਚੀਜ਼ਾਂ ਦੇ ਨਾਲ, ਸੇਵਾ ਕਰਨ ਨਾਲ ਤੇ ਸਿਮਰਨ ਕਰਨ ਦੇ ਨਾਲ। ਇਹਦੇ ਨਾਲ ਭਾਗ ਬਹੁਤ ਮਨੁੱਖ ਦੇ ਬਣ ਜਾਂਦੇ ਨੇ। ਜੇ ਭਾਗ ਮਾੜੇ ਵੀ ਨੇ, ਕਮਜ਼ੋਰ ਵੀ ਨੇ, ਤੇ ਨਾਮ ਜਿਹੜਾ ਹੈ ਉਹ ਭਾਗ ਵਾਲੇ ਬਣਾ ਦਿੰਦਾ ਹੈ। ਬਾਣੀ ਵਿੱਚ ਆਉਂਦਾ ਹੈ ਨਾ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਉਹਨਾਂ ਦੇ ਆਪਣੇ ਭਾਗ ਵੱਡੇ ਨੇ। ਜੇ ਤੁਸੀਂ ਸੰਗਤ ਕਰਦੇ ਹੋ, ਉਹਨਾਂ ਤੋਂ ਨਾਮ ਦੀ ਦਾਤ ਦਾ ਪਿਆਰ ਜਿਹੜਾ ਹੈ, ਭਾਗ ਵੱਧਦੇ ਹੀ ਜਾਂਦੇ ਨੇ, ਭਾਗਾਂ ਦਾ ਖਜ਼ਾਨਾ ਵੱਧਦਾ ਹੀ ਜਾਂਦਾ ਹੈ। ਤੇ ਜੇ ਸਾਧ ਸੰਗਤ ਜੀ ਭਾਗ ਚੰਗੇ ਹੋਣ, ਗੁਰੂ ਨੇ ਬਹੁਤ ਕੁਝ ਦਿੱਤਾ ਹੋਵੇ ਤੇ ਬੰਦਾ ਪੁੱਠੇ ਪਾਸੇ ਚੱਲ ਪਵੇ, ਨਾਮ ਛੱਡਦਾ, ਬੰਦਗੀ ਛੱਡਦਾ, ਤੇ ਉਹ ਭਾਗ ਲੈਸ ਵੀ ਹੋਣ ਲੱਗ ਪੈਂਦੇ ਨੇ, ਘਟਣ ਵੀ ਲੱਗ ਪੈਂਦੇ ਨੇ। ਇਸ ਕਰਕੇ ਸਿਆਣੇ ਕਹਿੰਦੇ ਨੇ, ਤਪੋਂ ਰਾਜ ਤੇ ਰਾਜੋਂ ਨਰਕ।